ਜੀ, ਕੱਲ ਪੁਲਿਸ ਵੱਲੋਂ, ਕੀਰਤਪੁਰ ਸਾਹਿਬ ਦੀ ਪੁਲਿਸ ਵੱਲੋਂ ਇੱਕ ਨੌਜਵਾਨ ਲੜਕਾ ਤੇ ਦੋ ਲੜਕੀਆਂ, ਇਹਨਾਂ ਨੂੰ ਜੋ ਸਵਿਫਟ ਕਾਰ ਦੇ ਵਿੱਚ ਤਕਰੀਬਨ ਆਹ ਜਿਹੜੀ ਬਜ਼ੁਰਗ ਲੇਡੀ ਸੀਗੀਆਂ, ਮਾਤਾਵਾਂ ਨੂੰ ਆਪਣੀ ਸ਼ਿਕਾਰ ਬਣਾਉਂਦੇ ਸੀਗੇ, ਇਹਨਾਂ ਨੂੰ ਰੋਕ ਕੇ ਲਿਫਟ ਦਿੰਦੇ ਸੀ ਤੇ ਲਿਫਟ ਦੇਣ ਦੇ ਬਹਾਨੇ ਇਹਨਾਂ ਦੇ ਕੰਨਾਂ ਚੋਂ ਜਾਂ ਗਲ ਚੋਂ ਚੇਨ ਜਾਂ ਉਹਨਾਂ ਦੀ ਈਅਰਿੰਗਸ ਵਗੈਰਾ ਉਹ ਉਤਾਰ ਲੈਂਦੇ ਸੀ। ਕਾਫੀ ਦੇਰ ਤੋਂ ਗਿਰੋਹ ਜਿਹੜਾ ਕਾਫੀ ਐਕਟਿਵ ਸੀਗਾ ਜ਼ਿਲ੍ਹੇ ਦੇ ਵਿੱਚ। ਸੋ ਇਹ ਕੱਲ ਇਹਨਾਂ ਨੇ ਇੱਕ ਵਾਰਦਾਤ ਨੂੰ ਅੰਜਾਮ ਦਿੱਤਾ, ਜਿਹੜਾ ਬੜਾ ਪਿੰਡ ਦੇ ਨੇੜੇ ਇਹਨਾਂ ਨੇ ਇੱਕ ਬਜ਼ੁਰਗ ਲੇਡੀ ਨੂੰ ਬਿਠਾਇਆ ਆਪਣੀ ਗੱਡੀ 'ਚ ਤੇ ਉਸ ਤੋਂ ਬਾਅਦ ਉਹਦੇ ਕੰਨ 'ਚੋਂ ਵਾਲੀਆਂ ਉਤਾਰ ਲਈਆਂ ਤੇ ਉਹਨੂੰ ਇੱਕ ਅੱਗੇ ਜਾ ਕੇ ਥੋੜੀ ਗਰਦਲੇ ਕੋਲ ਉਤਾਰ ਕੇ ਆਪਣਾ ਨਿਕਲ ਗਏ। ਤੇ ਲੇਡੀ ਨੇ ਜਦ ਪਤਾ ਲੱਗਿਆ, ਉਹ ਵਿਚਾਰੀ ਨੇ ਕਾਫੀ ਰੌਲਾ ਪਾਇਆ, ਉਹਨੇ ਦਰਖਾਸਤ ਦੇ ਕੇ ਪਰਚਾ ਦਰਜ ਕਰਾਇਆ ਤੇ ਕੱਲ ਰਾਤ ਨੂੰ ਇੱਕ ਨਾਕਾਬੰਦੀ ਦੌਰਾਨ ਉਹਨਾਂ ਨੂੰ ਕਾਬੂ ਕੀਤਾ ਗਿਆ ਤੇ ਇਹ ਆਪਣੀ ਸਵਿਫਟ ਕਾਰ ਤੇ ਸੀਗੇ ਤਿੰਨੋਂ ਤੇ ਇਹਨਾਂ ਨੇ ਭੱਜਣ ਦੀ ਕੋਸ਼ਿਸ਼ ਕੀਤੀ ਸੀ, ਇਹਨਾਂ ਨੂੰ ਅਰੈਸਟ ਕਰ ਲਿੱਤਾ ਗਿਆ ਤੇ ਬਾਕੀ ਇਨਵੈਸਟੀਗੇਸ਼ਨ ਜਾਰੀ ਹੈ।
ਸਰ, ਇਹਨਾਂ ਨੂੰ ਕੋਰਟ 'ਚ ਪੇਸ਼ ਕੀਤਾ ਜਾ ਰਿਹਾ ਜਿਵੇਂ?
ਬਿਲਕੁਲ, ਅੱਜ ਇਹਨਾਂ ਨੂੰ ਕੋਰਟ 'ਚ ਪੇਸ਼ ਕੀਤਾ ਜਾਵੇਗਾ, ਪੁਲਿਸ ਰਿਮਾਂਡ ਹਾਸਲ ਕੀਤਾ ਜਾਵੇਗਾ ਤੇ ਅੱਗੇ ਜਿਹੜੀ ਪਹਿਲਾਂ ਨੇ ਵਾਰਦਾਤਾਂ ਕੀਤੀਆਂ ਹੈਗੀਆਂ ਤੇ ਇਸ ਵਾਰਦਾਤ ਜੋ ਵੀ ਹੈਗੀ ਰਿਕਵਰੀ ਕੀਤੀ ਜਾਵੇਗੀ। ਜੀ, ਕੱਲ ਪੁਲਿਸ ਵੱਲੋਂ, ਕੀਰਤਪੁਰ ਸਾਹਿਬ ਦੀ ਪੁਲਿਸ ਵੱਲੋਂ ਇੱਕ ਨੌਜਵਾਨ ਲੜਕਾ ਤੇ ਦੋ ਲੜਕੀਆਂ, ਇਹਨਾਂ ਨੂੰ ਜੋ ਸਵਿਫਟ ਕਾਰ ਦੇ ਵਿੱਚ ਤਕਰੀਬਨ ਆਹ ਜਿਹੜੀ ਬਜ਼ੁਰਗ ਲੇਡੀ ਸੀਗੀਆਂ, ਮਾਤਾਵਾਂ ਨੂੰ ਆਪਣੀ ਸ਼ਿਕਾਰ ਬਣਾਉਂਦੇ ਸੀਗੇ, ਇਹਨਾਂ ਨੂੰ ਰੋਕ ਕੇ ਲਿਫਟ ਦਿੰਦੇ ਸੀ ਤੇ ਲਿਫਟ ਦੇਣ ਦੇ ਬਹਾਨੇ ਇਹਨਾਂ ਦੇ ਕੰਨਾਂ ਚੋਂ ਜਾਂ ਗਲ ਚੋਂ ਚੇਨ ਜਾਂ ਉਹਨਾਂ ਦੀ ਈਅਰਿੰਗਸ ਵਗੈਰਾ ਉਹ ਉਤਾਰ ਲੈਂਦੇ ਸੀ। ਕਾਫੀ ਦੇਰ ਤੋਂ ਗਿਰੋਹ ਜਿਹੜਾ ਕਾਫੀ ਐਕਟਿਵ ਸੀਗਾ ਜ਼ਿਲ੍ਹੇ ਦੇ ਵਿੱਚ। ਸੋ ਇਹ ਕੱਲ ਇਹਨਾਂ ਨੇ ਇੱਕ ਵਾਰਦਾਤ ਨੂੰ ਅੰਜਾਮ ਦਿੱਤਾ, ਜਿਹੜਾ ਬੜਾ ਪਿੰਡ ਦੇ ਨੇੜੇ ਇਹਨਾਂ ਨੇ ਇੱਕ ਬਜ਼ੁਰਗ ਲੇਡੀ ਨੂੰ ਬਿਠਾਇਆ ਆਪਣੀ ਗੱਡੀ 'ਚ ਤੇ ਉਸ ਤੋਂ ਬਾਅਦ ਉਹਦੇ ਕੰਨ 'ਚੋਂ ਵਾਲੀਆਂ ਉਤਾਰ ਲਈਆਂ ਤੇ ਉਹਨੂੰ ਇੱਕ ਅੱਗੇ ਜਾ ਕੇ ਥੋੜੀ ਗਰਦਲੇ ਕੋਲ ਉਤਾਰ ਕੇ ਆਪਣਾ ਨਿਕਲ ਗਏ। ਤੇ ਲੇਡੀ ਨੇ ਜਦ ਪਤਾ ਲੱਗਿਆ, ਉਹ ਵਿਚਾਰੀ ਨੇ ਕਾਫੀ ਰੌਲਾ ਪਾਇਆ, ਉਹਨੇ ਦਰਖਾਸਤ ਦੇ ਕੇ ਪਰਚਾ ਦਰਜ ਕਰਾਇਆ ਤੇ ਕੱਲ ਰਾਤ ਨੂੰ ਇੱਕ ਨਾਕਾਬੰਦੀ ਦੌਰਾਨ ਉਹਨਾਂ ਨੂੰ ਕਾਬੂ ਕੀਤਾ ਗਿਆ ਤੇ ਇਹ ਆਪਣੀ ਸਵਿਫਟ ਕਾਰ ਤੇ ਸੀਗੇ ਤਿੰਨੋਂ ਤੇ ਇਹਨਾਂ ਨੇ ਭੱਜਣ ਦੀ ਕੋਸ਼ਿਸ਼ ਕੀਤੀ ਸੀ, ਇਹਨਾਂ ਨੂੰ ਅਰੈਸਟ ਕਰ ਲਿੱਤਾ ਗਿਆ ਤੇ ਬਾਕੀ ਇਨਵੈਸਟੀਗੇਸ਼ਨ ਜਾਰੀ ਹੈ।
ਸਰ, ਇਹਨਾਂ ਨੂੰ ਕੋਰਟ 'ਚ ਪੇਸ਼ ਕੀਤਾ ਜਾ ਰਿਹਾ ਜਿਵੇਂ?
ਬਿਲਕੁਲ, ਅੱਜ ਇਹਨਾਂ ਨੂੰ ਕੋਰਟ 'ਚ ਪੇਸ਼ ਕੀਤਾ ਜਾਵੇਗਾ, ਪੁਲਿਸ ਰਿਮਾਂਡ ਹਾਸਲ ਕੀਤਾ ਜਾਵੇਗਾ ਤੇ ਅੱਗੇ ਜਿਹੜੀ ਪਹਿਲਾਂ ਨੇ ਵਾਰਦਾਤਾਂ ਕੀਤੀਆਂ ਹੈਗੀਆਂ ਤੇ ਇਸ ਵਾਰਦਾਤ ਜੋ ਵੀ ਹੈਗੀ ਰਿਕਵਰੀ ਕੀਤੀ ਜਾਵੇਗੀ। ਜੀ, ਕੱਲ ਪੁਲਿਸ ਵੱਲੋਂ, ਕੀਰਤਪੁਰ ਸਾਹਿਬ ਦੀ ਪੁਲਿਸ ਵੱਲੋਂ ਇੱਕ ਨੌਜਵਾਨ ਲੜਕਾ ਤੇ ਦੋ ਲੜਕੀਆਂ, ਇਹਨਾਂ ਨੂੰ ਜੋ ਸਵਿਫਟ ਕਾਰ ਦੇ ਵਿੱਚ ਤਕਰੀਬਨ ਆਹ ਜਿਹੜੀ ਬਜ਼ੁਰਗ ਲੇਡੀ ਸੀਗੀਆਂ, ਮਾਤਾਵਾਂ ਨੂੰ ਆਪਣੀ ਸ਼ਿਕਾਰ ਬਣਾਉਂਦੇ ਸੀਗੇ, ਇਹਨਾਂ ਨੂੰ ਰੋਕ ਕੇ ਲਿਫਟ ਦਿੰਦੇ ਸੀ ਤੇ ਲਿਫਟ ਦੇਣ ਦੇ ਬਹਾਨੇ ਇਹਨਾਂ ਦੇ ਕੰਨਾਂ ਚੋਂ ਜਾਂ ਗਲ ਚੋਂ ਚੇਨ ਜਾਂ ਉਹਨਾਂ ਦੀ ਈਅਰਿੰਗਸ ਵਗੈਰਾ ਉਹ ਉਤਾਰ ਲੈਂਦੇ ਸੀ। ਕਾਫੀ ਦੇਰ ਤੋਂ ਗਿਰੋਹ ਜਿਹੜਾ ਕਾਫੀ ਐਕਟਿਵ ਸੀਗਾ ਜ਼ਿਲ੍ਹੇ ਦੇ ਵਿੱਚ। ਸੋ ਇਹ ਕੱਲ ਇਹਨਾਂ ਨੇ ਇੱਕ ਵਾਰਦਾਤ ਨੂੰ ਅੰਜਾਮ ਦਿੱਤਾ ਹੈ, ਜਿਹੜਾ ਬੜਾ ਪਿੰਡ ਦੇ ਨੇੜੇ ਇਹਨਾਂ ਨੇ ਇੱਕ ਬਜ਼ੁਰਗ ਲੇਡੀ ਦੇ ਨੂੰ ਬਿਠਾਇਆ ਆਪਣੀ ਗੱਡੀ 'ਚ ਤੇ ਉਸ ਤੋਂ ਬਾਅਦ ਉਹਦੇ ਕੰਨ 'ਚੋਂ ਵਾਲੀਆਂ ਉਤਾਰ ਲਈਆਂ ਤੇ ਉਹਨੂੰ ਇੱਕ ਅੱਗੇ ਜਾ ਕੇ ਥੋੜੀ ਗਰਦਲੇ ਕੋਲ ਉਤਾਰ ਕੇ ਆਪਣਾ ਨਿਕਲ ਗਏ। ਤੇ ਲੇਡੀ ਨੇ ਜਦ ਪਤਾ ਲੱਗਿਆ, ਉਹ ਵਿਚਾਰੀ ਨੇ ਕਾਫੀ ਰੌਲਾ ਪਾਇਆ, ਉਹਨੇ ਦਰਖਾਸਤ ਦੇ ਕੇ ਪਰਚਾ ਦਰਜ ਕਰਾਇਆ ਤੇ ਕੱਲ ਰਾਤ ਨੂੰ ਇੱਕ ਨਾਕਾਬੰਦੀ ਦੌਰਾਨ ਇਹਨਾਂ ਨੂੰ ਕਾਬੂ ਕੀਤਾ ਗਿਆ ਤੇ ਇਹ ਆਪਣੀ ਸਵਿਫਟ ਕਾਰ ਤੇ ਸੀਗੇ ਤਿੰਨੋਂ ਤੇ ਇਹਨਾਂ ਨੇ ਭੱਜਣ ਦੀ ਕੋਸ਼ਿਸ਼ ਕੀਤੀ ਸੀ, ਇਹਨਾਂ ਨੂੰ ਅਰੈਸਟ ਕਰ ਲਿੱਤਾ ਗਿਆ ਤੇ ਬਾਕੀ ਇਨਵੈਸਟੀਗੇਸ਼ਨ ਜਾਰੀ ਹੈ।
ਸਰ, ਇਹਨਾਂ ਨੂੰ ਕੋਰਟ 'ਚ ਪੇਸ਼ ਕੀਤਾ ਜਾ ਰਿਹਾ ਜਿਵੇਂ?
ਬਿਲਕੁਲ, ਅੱਜ ਇਹਨਾਂ ਨੂੰ ਕੋਰਟ 'ਚ ਪੇਸ਼ ਕੀਤਾ ਜਾਵੇਗਾ, ਪੁਲਿਸ ਰਿਮਾਂਡ ਹਾਸਲ ਕੀਤਾ ਜਾਵੇਗਾ ਤੇ ਅੱਗੇ ਜਿਹੜੀ ਪਹਿਲਾਂ ਨੇ ਵਾਰਦਾਤਾਂ ਕੀਤੀਆਂ ਹੈਗੀਆਂ ਤੇ ਇਸ ਵਾਰਦਾਤ ਜੋ ਵੀ ਹੈਗੀ ਰਿਕਵਰੀ ਕੀਤੀ ਜਾਵੇਗੀ। ਜੀ, ਕੱਲ ਪੁਲਿਸ ਵੱਲੋਂ ਕੀਰਤਪੁਰ।